ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਬੇ ਪੈ ਜਾਂਦੇ ਹਨ। ਜਦੋਂ ਅਸੀਂ ਲੰਬੇ ਪਈਏ, ਉਹ ਖੜੇ ਹੋ ਜਾਂਦੇ ਹਨ।
ਕੀ?
ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਬੇ ਪੈ ਜਾਂਦੇ ਨੇ। ਜਦੋਂ ਅਸੀਂ ਲੰਬੇ ਪੈਂਦੇ ਹਾਂ, ਉਹ ਖੜੇ ਹੋ ਜਾਂਦੇ ਨੇ।
ਜਦ ਅਸੀਂ ਖੜੇ ਹੁੰਦੇ ਹਾਂ, ਉਹ ਲੰਮੇ ਪੈਂਦੇ ਨੇ।
ਹੂੰ।
ਮੇਰੀ ਪਰਛਾਈ, ਲੇਕਿਨ ਉਹ ਵੀ ਖੜੀ ਹੈ।
ਨਾਲ ਤੁਹਾਡੇ ਖੜੀ ਆ ਉਹ।
ਹਟ ਜਾ। ਜਦੋਂ ਅਸੀਂ ਖੜੇ ਹੁੰਦੇ ਹਾਂ, ਉਹ ਲੰਮੇ ਪੈਂਦੇ ਨੇ।
ਤੁਸੀਂ ਵੀ ਦੱਸੋ ਜੀ ਜਲਦੀ ਜਲਦੀ ਕਮੈਂਟ ਕਰਕੇ ਆਏ ਹੋ ਕਿ ਤੁਹਾਨੂੰ ਤਾਂ ਸਾਰਿਆਂ ਨੂੰ ਬਹੁਤ ਜਲਦੀ ਜਲਦੀ ਪਤਾ ਲੱਗੂ।
ਜੇ ਅਸੀਂ ਲੰਮੇ ਪੈਂਦੇ ਹਾਂ, ਉਹ ਖੜੇ ਹੋ ਜਾਂਦੇ ਨੇ।
ਜਿਹਦੇ ਕੋਲ ਦਿਮਾਗ ਆ, ਉਹ ਤਾਂ ਮਿੰਟੋ ਮਿੰਟ ਜਵਾਬ ਦੇ ਦੂ। ਸੋ ਅੱਜ ਪਤਾ ਲੱਗੂ ਕਿਹਦਾ ਦਿਮਾਗ ਕਿੰਨਾ ਚੱਲਦਾ।
ਮੇਰੀ ਬੋਡੀ ਨਾਲ ਜੁੜੀ ਹੋਈ ਕੋਈ ਚੀਜ਼ ਹੈ?
ਹਾਂ।
ਹੈਂ?
ਆ ਕੀ ਹੋ ਰਿਹਾ ਸੀ?
ਉਹ ਮੈਂ ਸੋ ਪਲਕਾਂ ਵੀ ਹੋ ਸਕਦਾ ਕਿ ਪਲਕਾਂ ਜਦ ਅਸੀਂ ਲੰਮੇ ਪੈਂਦੇ ਹਾਂ ਤਾਂ ਪਲਕਾਂ ਗਿਰ ਜਾਂਦੀ, ਜਦ ਖੜੇ ਹੁੰਦੇ ਹਾਂ ਪਲਕਾਂ ਉੱਠ ਜਾਂਦੀ ਹੈ, ਤੇ ਮੈਨੂੰ ਲੱਗਿਆ ਕਿਤੇ ਪਲਕਾਂ ਜਵਾਬ ਨਾ ਹੋ।
ਨੋ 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 ਨੋ, ਗਲਤ ਸਾਈਡ ਨਹੀਂ ਜਾਣਾ, ਵਾਪਸ ਆਓ।
ਪਲਕਾਂ ਨਹੀਂ ਹੈਗੀਆਂ?
ਨਹੀਂ ਹੈ।
ਉਹ ਪਲਕਾਂ ਵੀ ਤਾਂ ਜਵਾਬ ਹੋ ਸਕਦਾ ਨਾ। ਦੇਖੋ, ਪਲਕ ਜਦ ਜਦ ਬੰਦਾ ਸੌਂਦਾ ਤਾਂ ਪਲਕਾਂ ਜਿਹੜੀਆਂ ਉਹ ਖੜੀ ਹੋ ਜਾਂਦੀ।
ਨਹੀਂ ਹੈਗਾ।
ਨਹੀਂ, ਪਲਕ ਲੰਮਾ ਪੈਂਦਾ, ਖੜੀ ਥੋੜ੍ਹਾ ਨਾ ਹੁੰਦੀ ਹੈ।
ਇਹ ਉਲਟ ਹੈ। ਤਾਂ ਹੀ ਕਿਹਾ, ਜਿਹਨਾਂ ਕੋਲ ਦਿਮਾਗ ਹੋਊਗਾ ਉਹ ਮਿੰਟੋ ਮਿੰਟ ਜਵਾਬ ਦੇਣਗੇ।
ਜਦੋਂ ਮੈਂ ਖੜਾ ਹੁੰਨਾ ਹਾਂ, ਉਹ ਲੰਮੇ ਪੈ ਜਾਂਦੇ ਨੇ।
ਉਹ ਲੰਬੇ ਪੈ ਜਾਂਦੇ। ਜੋ ਤੁਸੀਂ ਖੜੇ ਹੁੰਦੇ, ਪਲਕਾਂ ਤੁਹਾਡੀਆਂ ਨਾਲ ਉੱਠਦੀਆਂ ਨੇਗੀਆਂ, ਉੱਪਰ ਹੁੰਦੀਆਂ ਨੇ। ਜੋ ਤੁਸੀਂ ਪੈਂਦੇ ਹੋਗੇ, ਫਿਰ ਇਹ ਵੀ ਪੈ ਜਾਂਦੀਆਂ ਨੇ, ਬੰਦ ਹੋ ਜਾਂਦੀਆਂ ਨੇ। ਬਟ ਉਹ ਚੀਜ਼ ਆ ਜਿਹੜੀ ਜਦੋਂ ਆਪਾਂ ਖੜੇ ਹੁੰਦੇ ਹਾਂ, ਉਹ ਲੰਬੀ ਪੈ ਜਾਂਦੀ ਆ ਅਤੇ ਜਦੋਂ ਆਪਾਂ ਪਏ ਹੁੰਦੇ ਹਾਂ, ਉਹ ਖੜੀ ਹੋ ਜਾਂਦੀ ਆ।
ਪੈਰ, ਪੈਰ।
ਕਿਵੇਂ? ਐਕਸਪਲੇਨ ਮੀ।
ਪੈਰ, ਜਦੋਂ ਅਸੀਂ ਖੜੇ ਹੁੰਦੇ ਹਾਂ ਤਾਂ ਉਹ ਲੰਬੀ ਐ ਹੋ ਜਾਂਦੀ ਹੈ।
ਐ ਹੋ ਜਾਂਦੀ, ਐ ਹੋ ਜਾਂਦੇ ਆ।
ਹਾਂ, ਜਿੱਦਾਂ ਵੀ ਐ ਹੋ ਜਾਂਦੇ ਨੇ, ਠੀਕ ਹੈ।
ਹਾਂ।
ਤੇ ਜਦੋਂ ਅਸੀਂ ਲੰਮੇ ਪੈਂਦੇ ਹਾਂ, ਫਿਰ ਉਹ ਤਾਹਾਂ ਨੂੰ ਹੋ ਜਾਂਦੇ ਨੇ।
ਫਿਰ ਉਹ ਐ ਹੋ ਜਾਂਦੇ ਆ।
ਹੈਂ?
ਬਿਲਕੁਲ ਸਹੀ, ਹਾਂਜੀ। ਸੋ ਇਹਦਾ ਸਹੀ ਜਵਾਬ ਆ ਪੈਰ।
ਲੇਕਿਨ ਮੈਨੂੰ ਗੱਲ ਹਜਮ ਨਹੀਂ ਹੋਈ।
ਇਹਦਾ ਹੀ ਸਹੀ ਜਵਾਬ ਆ।
ਲੇਕਿਨ ਮੈਨੂੰ ਗੱਲ ਹਜਮ ਨਹੀਂ ਹੋਈ।
ਸੋ ਚੂਰਨ ਖਾਓ, ਜਾਓ।
ਨਹੀਂ, ਮੈਨੂੰ ਨਹੀਂ ਨਹੀਂ ਨਹੀਂ, ਸੋਚਣ ਵਾਲੀ ਗੱਲ ਹੈ ਨਾ ਕਿ ਜਦੋਂ ਅਸੀਂ ਖੜੇ ਹੁੰਦੇ ਆ, ਉਹ ਲੰਮੇ ਪੈ ਜਾਂਦੇ ਨੇ।
ਹਾਜਮੋਲਾ ਖਾ ਕੇ ਆਓ।
ਆ ਮੈਂ ਖੜਿਆ ਤਾਂ ਮੇਰੇ ਲੰਮੇ ਕਿੱਥੇ ਪਏ ਨੇ? ਅੱਛਾ, ਲੰਮੇ ਮਤਲਬ ਐ ਐ ਪਏ ਨੇ ਐਦਾਂ ਆ ਹੈ ਨਾ ਫਲੈਟ।
ਲੰਮੇ ਪਏ ਤਾਂ ਹੈਗੇ ਆ, ਫਲੈਟ ਪਏ ਆ।
ਤਾਂ ਤਲ ਹਾਂ, ਤੇ ਉਹ ਪੈਰਾਂ ਦੇ ਤਲਵੇ ਕੀ ਕਹਿੰਦੇ ਨੇ?
ਹੋਰ ਤੁਹਾਡੇ ਪੈਰ ਕੀ ਐਂ ਖੜੇ ਹੋ ਜਾਂਦੇ ਨੇ ਤੁਹਾਡੇ ਨਾਲ?
ਤਲੇ, ਤਲੇ ਜੋ ਵੀ ਹੁੰਦੇ ਨੇ, ਤਲੇ ਹੈ ਨਾ, ਪੈਰ ਦੇ ਤਲੇ, ਉਹ ਲੰਮੇ ਪਏ ਹੁੰਦੇ ਨੇ।
ਤਲਵੇ ਤਲੇ। ਹਾਂ, ਅੱਡੀ ਨੀਚੇ ਲੱਗ ਜਾਂਦੀ ਹੈ,
ਤੇ ਜਦੋਂ ਅਸੀਂ ਲੰਮੇ ਪੈ ਜਾਂਦੇ ਆ, ਉਹ ਪੈਰ ਥੱਲੇ ਐ ਹੋ ਜਾਂਦੇ ਨੇ, ਯਾਨੀ ਖੜੇ ਹੋ ਜਾਂਦੇ ਨੇ, ਅੱਡੀ ਤਾਹਾਂ ਨੂੰ ਹੋ ਜਾਂਦੀ ਹੈ।
ਫਿਰ ਅੱਡੀ ਉੱਪਰ ਨੂੰ ਹੋ ਜਾਂਦੀ ਹੈ। ਹੂੰ, ਆਇਆ ਸਮਝ ਆਇਆ?
ਨੇਹਾ ਜੀ, ਕਿਆ ਬਾਤ ਹੈ! ਨੇਹਾ ਜੀ, ਕਿਆ ਬਾਤ ਹੈ! ਕਿੱਥੋਂ ਬੁਝਾਰਤਾਂ ਲੈ ਕੇ ਆ ਰਹੇ ਹੋ? ਨੇਹਾ ਲਈ ਯਾਰ ਇੱਕ ਲਾਈਕ ਤਾਂ ਬਣਦਾ ਹੀ ਹੈ। ਵੀਡੀਓ ਤੁਹਾਨੂੰ ਅੱਜ ਦੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੇ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸਾਡੀ ਵੀਡੀਓ ਵਿੱਚ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ, ਉਹ ਵੀ ਸਾਡੇ ਧਿਆਨ 'ਚ ਲਿਆਇਓ, ਅਸੀਂ ਸੁਧਾਰ ਕਰਾਂਗੇ।
ਹੂੰ। ਇਹੋ ਜਿਹਾ ਕਿਹੜਾ ਜੀਵ ਹੈ ਜਿਹੜਾ ਕਿ ਕਿਸੇ ਵੀ ਚੀਜ਼ ਦਾ ਸਵਾਦ ਆਪਣੀ ਜੀਭ ਨਾਲ ਨਹੀਂ ਲੈਂਦਾ, ਬਲਕਿ ਪੈਰਾਂ ਨਾਲ ਲੈਂਦਾ?
ਕਮਾਲ ਹੈ, ਜੀਭ ਹੈ ਲੇਕਿਨ ਜੀਭ ਨਾਲ ਸਵਾਦ ਨਹੀਂ ਲੈਂਦਾ, ਪੈਰਾਂ ਨਾਲ ਲੈਂਦਾ।
ਹੂੰ।
ਇਹੋ ਜਿਹਾ ਕਿਹੜਾ ਜੀਵ ਹੈ ਜੋ ਆਪਣੀ ਮਤਲਬ ਕਿਸੇ ਵੀ ਚੀਜ਼ ਦਾ ਸਵਾਦ ਜੀਭ ਨਾਲ ਨਹੀਂ ਲੈਂਦਾ, ਪੈਰ ਉਹਦੀ ਜੀਭ ਹੀ ਨਹੀਂ ਹੋਣੀ, ਵਿਚਾਰੇ ਦਾ ਮੂੰਹ ਹੀ ਨਹੀਂ ਹੋਣਾ।
ਜੀਭ ਜੂਬ ਸਾਰਾ ਕੁਝ ਹੈਗਾ, ਜੇ ਜੀਭ ਹੈਗੀ ਤਾਂ ਹੀ ਜੀਭ ਦਾ ਕਰਿਆ ਗਿਆ ਨਾ।
ਪੈਰਾਂ ਨਾਲ ਸਵਾਦ ਲੈਂਦਾ ਇਹ ਤਾਂ ਫਿਰ ਬੁਝਾਰਤ ਹੋਣਾ, ਇਹ ਤਾਂ ਤੁਸੀਂ ਜੀਕੇ ਦਾ ਕੁਐਸਚਨ ਲਿਆ ਹੈ।
ਜੋ ਵੀ ਆ ਤੁਸੀਂ ਪਾਓ ਬਸ, ਜਵਾਬ ਦਿਓ।
ਖੜ ਜਾਓ, ਰੁਕ ਜਾਓ, ਇਹ ਤਾਂ ਔਖਾ ਹੈ ਨਾ। ਇਹ ਤਾਂ ਫਿਰ ਇਹ ਜੀ
ਕੋਈ ਔਖਾ ਨਹੀਂ ਹੈਗਾ, ਪਹਿਲਾਂ ਮੈंने ਪਾਇਆ ਹੋਇਆ ਬਹੁਤ ਵਾਰੀ।
ਨਹੀਂ, ਇਹ ਜੀਵ ਆਪਣੇ ਸਾਡੇ ਘਰ ਕਦੀ ਦੇਖਿਆ ਘੁੰਮਦਾ ਫਿਰਦਾ ਹੈ? ਸਾਡੇ ਘਰ ਤਾਂ ਚੂਹਾ ਹੁੰਦਾ ਜ਼ਿਆਦਾ, ਚੂਹਾ ਤਾਂ ਸਾਰਾ ਕੁਝ ਖਾ ਜਾਂਦਾ।
ਨੋ, ਉਹ ਤਾਂ ਤੁਹਾਡੇ ਮੂੰਹ ਉਹ ਕਰਦਾ ਪੜਦੇ ਪੁੜਦੇ ਪੜਦੇ ਤੁਹਾਡੇ ਨਾ।
ਕਾਕਰੋਚ, ਕਾਕਰੋਚ ਨਹੀਂ ਹੈ ਹੋਰ
ਬਹੁਤ ਜ਼ਿਆਦਾ ਵਧੀਆ ਚੀਜ਼ ਆ, ਬਹੁਤ ਜ਼ਿਆਦਾ ਮੇਰੀ ਫੇਵਰਟ।
ਤੁਹਾਡੀ ਫੇਵਰਟ ਹੈ ਜੀ? ਜਾਨਵਰ ਹੀ ਹੈ ਨਾ? ਹੈ ਤਾਂ ਕੋਈ ਜਾਨ
ਜੀਵ ਸਿੱਧੀ ਕਹੇ ਮੈंने ਜੀਵ।
ਨਹੀਂ, ਮੈਂ ਪਤਾ ਕੁਝ ਹੋਰ ਹੀ ਨਾ ਹੋਏ, ਹੁਣ ਕੀ ਪਤਾ ਲੱਗਦਾ ਕੀ ਇਹਨੇ ਕੱਟ ਦੋ। ਜਿਵੇਂ ਪਿਛਲੀ ਵਾਰ ਰੀਆ ਨੂੰ ਬਾਂਦਰ ਬਾਂਦਰੀਆ ਬਣਾਤਾ ਸੀਗਾ।
ਬੰਦਰੀਆ। ਫਿਰ ਸਹੀ ਸੀ ਜਵਾਬ, ਸਾਰਿਆਂ ਦੇ ਸਹੀ ਆਏ ਸੀ।
ਹਾਂ ਖੈਰ ਚਲੋ ਇੱਕ ਮਿੰਟ, ਕਿਹੜਾ ਜੀਵ ਹੈ ਜਿਹੜਾ ਪੈਰਾਂ ਦੇ ਨਾਲ ਸਵਾਦ ਲੈਂਦਾ ਘਰ ਦੇ? ਛਿਪਕਲੀ।
ਮੂੰਹ ਹੈਗਾ ਉਹਦੇ, ਪੈਰ ਤਾਂ ਉਹਦੇ ਤਿੱਦੇ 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 ਜੇ ਨਹੀਂ,
ਤੇ ਮੂੰਹ ਤਾਂ ਫਿਰ ਤੁਸੀਂ ਕਿਹਾ ਹੈ। ਪੈਰ ਲਾ ਕੇ ਕਿਸ ਚੀਜ਼ ਦਾ ਸਵਾਦ ਕੌਣ ਲੈਂਦਾ? ਪੈਰ ਕਿਹਦੇ ਨੇ? ਕਾਕਰੋਚ ਦੇ ਪੈਰ ਹੁੰਦੇ ਨੇ ਬੜੇ ਸਾਰੇ।
ਪੈਰ ਸਾਰਿਆਂ ਦੇ ਹੁੰਦੇ ਨੇ ਦੁਨੀਆ ਤੇ, ਮੱਛਰ ਦੇ ਵੀ ਹੁੰਦੇ ਨੇ, ਜੀਭ ਵੀ ਹੁੰਦੀ ਹੈ ਤੇ ਦੰਦੀ ਵੀ ਵੱਢਦਾ ਉਹ
ਮੱਛਰ ਉਹ ਕਿਹਦੇ ਨਾਲ ਸਵਾਦ ਲੈਂਦਾ? ਉਹ
ਪੈਰਾਂ ਨਾਲ
ਪੈਰਾਂ ਨਾਲ ਸਵਾਦ ਲੈਂਦਾ ਘਰ ਦੇ।
ਜੀ।
ਸਾਡੇ ਘਰ ਤੁਸੀਂ ਦੇਖਿਆ ਉਹ ਜੀਵ?
ਇੱਕ ਵਾਰ ਦੇਖਿਆ ਸੀ ਤੇ ਮੈਂ ਤੁਹਾਨੂੰ ਦਿਖਾਇਆ ਵੀ ਸੀ। ਉਹ ਦੇਖੋ ਕਿੰਨਾ ਵਧੀਆ ਬੈਠਾ।
ਉਹ ਦੇਖੋ ਮੱਕੜੀ, ਮੱਕੜੀ ਹੈ ਨਹੀਂ?
ਉਹ ਤਾਂ ਉੱਪਰ ਦਿਖਾਉਂਗੀ ਮੈਂ, ਨੀਚੇ ਥੋੜਾ ਨਾ ਦਿਖਾਉਂਗੀ।
ਨੀਚੇ ਕਿਹੜਾ ਜੀਵ ਦਿਖਾਦਾ ਤੁਸੀਂ? ਉਹ ਤਾਂ ਨਹੀਂ ਉਹ ਜਿਹੜੀ ਆਪਣਾ ਲੱਕੜ ਨੂੰ ਲੱਗਦੀ ਹੈ ਸੁੰਡ, ਸੁੰਡ ਪਤਾ ਨਹੀਂ ਕੀ ਕਹਿੰਦੇ ਨੇ ਆਪਣਾ, ਉਹ ਕੀ ਕਹਿੰਦੇ ਲੱਕੜ ਨੂੰ ਜਿਹੜੀ ਲੱਗਦੀ ਹੈ, ਸਿਉਂਖ।
ਸਿਉਂਖ। ਨੋ, ਅੱਜ ਫਸੇ ਚੰਗੇ।
ਸਾਡੇ ਘਰ ਜੀਵ ਆਇਆ, ਮੈਨੂੰ ਪਤਾ ਵੀ ਨਹੀਂ ਕਿਹੜਾ ਜੀਵ ਆ ਗਿਆ।
ਤੁਹਾਡੇ ਘਰ ਰਿਸ਼ਤੇਦਾਰ ਆ ਕੇ ਮੁੜ ਗਿਆ ਤੇ ਤੁਹਾਨੂੰ ਖਬਰ ਵੀ ਨਹੀਂ ਵੀ ਤੁਹਾਡੇ ਕੌਣ ਆਇਆ ਸੀ।
ਭਾਈ ਉਹਨੇ ਕਿਹੜਾ ਮੈਨੂੰ ਆ ਕੇ ਕਿਹਾ ਸੀਗਾ ਕਿ ਭਾਈ ਚਾਹ ਪਾਣੀ ਪਿਲਾਓ। ਮੈਂ ਤਾਂ ਮੈਂ ਪੁੱਛਦਾ ਬਾਈ ਬਾਈ ਕਿਹੜਾ ਪਿੰਡ ਹੈ ਤੁਹਾਡਾ, ਕਿੱਥੋਂ ਆਏ ਹੋ? ਹੈ ਖੜ ਜਾ, ਇਹ ਕਿਹੜਾ ਜੀਵ ਹੈ ਜਿਹੜਾ ਸਾਡੇ ਘਰ ਆਏ?
ਹਾਂ,
ਚੂਹਾ ਹੋ ਗਿਆ, ਸੱਪ ਸੁੱਪ ਤਾਂ ਚਲੋ ਕਦੀ ਆਏ।
ਇਹੋ ਜਿਹਾ ਕਿਹੜਾ ਜੀਵ ਹੈ ਜਿਹੜਾ ਕਿ ਕਿਸੇ ਵੀ ਚੀਜ਼ ਦਾ ਸਵਾਦ ਜੀਭ ਨਾਲ ਨਹੀਂ ਲੈਂਦਾ, ਆਪਣੇ ਪੈਰਾਂ ਨਾਲ ਲੈਂਦਾ?
ਚੱਪਲ, ਚੱਪਲ, ਚੱਪਲ ਜੀਭ ਥੋੜ੍ਹਾ ਹੁੰਦੀ ਹੈ।
ਤਿੱਪੇ ਤਿੱਪੇ ਜੀਵ ਕਿਹਾ ਮੈंने।
ਖੜ ਜਾ, ਇਹੋ ਜਿਹਾ ਕਿਹੜਾ ਜੀਵ ਹੈ ਜੋ ਸਾਰੀ ਚੀਜ਼ ਦਾ ਸਵਾਦ ਆਪਣੇ ਪੈਰਾਂ ਨਾਲ ਲੈਂਦਾ? ਝਾੜੂ,
ਉਹ ਜੀਵ ਕਿਹਾ।
ਝਾੜੂ ਜੀਵ ਹੁੰਦਾ। ਖੜ ਜਾ, ਹਾਰ ਗਏ ਬਈ।
ਹਾਏ,
ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿਹੜਾ ਜਾਨਵਰ ਸਾਡੇ ਘਰ ਆ ਕੇ ਮੁੜ ਕੇ ਚਲਾ ਗਿਆ, ਮੈਨੂੰ ਮਿਲਿਆ ਵੀ ਨਹੀਂ। ਬਾਈ ਮਿਲ ਕੇ ਤਾਂ ਜਾਂਦਾ ਘੱਟੋ ਘੱਟ, ਮੈਂ ਬੁਝਾਰਤ ਦਾ ਜਵਾਬ ਹੀ ਦੇ ਦਿੰਦਾ।
ਹੂੰ, ਹਾਰ ਗਏ ਪੱਕਾ?
ਹਾਂ ਦੱਸੋ। ਹਾਂ ਹੋਰ ਕੋਈ ਜਾਨਵਰ ਯਾਦ ਹੀ ਨਹੀਂ ਆ ਰਿਹਾ ਹੁਣ।
ਹਾਏ ਹੋਏ, ਇੰਨੇ ਜਾਨਵਰ ਨੇ, ਇੱਕ ਜਾਨਵਰ ਦਾ ਸਹੀ ਨਾਮ ਨਹੀਂ ਪਤਾ।
ਉਹ ਸਾਡੇ ਘਰ ਨਹੀਂ ਆਉਂਦਾ ਨਾ।
ਤੁਹਾਡੇ ਘਰੇ ਆਇਆ ਸੀ।
ਕਿਹੜਾ ਜਾਨਵਰ ਆ ਕੇ ਗਿਆ?
ਚਲੋ ਕਹਿ ਦੋ ਮੈਂ ਹਾਰ ਗਿਆ।
ਮੈਂ ਹਾਰ ਗਿਆ, ਹੋਰ ਕੀ,
ਕੱਲ ਵੀ ਹਾਰੇ ਸੀ, ਅੱਜ ਫੇਰ ਹਾਰ ਗਏ।
ਦੂਸਰੀ ਵਾਰ ਹਾਰ ਗਿਆ।
ਹਾਂ, ਸੋ ਉਸ ਜੀਵ ਦਾ ਨਾਮ ਆ ਤਿਤਲੀ, ਬਟਰਫਲਾਈ।
ਤਿਤਲੀ ਸਾਡੇ ਘਰ ਕਦੋਂ ਆਈ ਹੈ?
ਆਈ ਹੈ, ਉੱਪਰ ਬੈਠੀ ਸੀਗੀ, ਮੈਂ ਦਿਖਾਈ ਸੀਗੀ।
ਓਹੋ, ਉਹ ਪੈਰਾਂ ਦਾ ਸਵਾਦ ਲੈਂਦੀ ਹੈ?
ਹਾਂਜੀ।
ਅੱਛਾ ਜੀ, ਇਹ ਤਾਂ ਨਵੀਂ ਗੱਲ ਦੱਸੀ ਤੁਸੀਂ।
Thank you.
ਲੋ ਜੀ, ਇਸ ਬੁਝਾਰਤ ਦਾ ਮਤਲਬ ਜੀਕੇ ਦਾ ਸਵਾਲ ਹੀ ਹੈ, ਇਹਦਾ ਜਵਾਬ ਹੈ ਜੀ ਤਿਤਲੀ।
ਤਿਤਲੀ।